ਕਿ ਜਗਤ ਦੇ ਮਾਲਕ ਸੁਣ ਕੇ ਆਪ ਬਚਨ ਕਰਦੇ ਆ, ਹੋਏ ਆਦੇਸ਼ ਤਿਸੈ ਆਦੇਸ਼। ਉਸ ਪਰਮਾਤਮਾ ਨੂੰ ਸਦਾ ਹੀ ਨਮਸਕਾਰ। ਗੁਰੂ ਪਾਤਸ਼ਾਹ ਜੀ ਦੇ ਕੋਲ ਬੈਠੇ ਪਹਿਲਾਂ ਕੁਝ ਕੁ ਗੱਲਾਂ ਕਰਦੇ ਰਹੇ। ਭੰਗਰਨਾਥ ਆਉਣ ਲਈ ਚਾਹੁੰਦਾ ਸੀ ਵੀ ਮੈਂ ਛੇਤੀ ਦੇੜੇ ਕੋਈ ਉਹੋ ਜਿਹੀ ਗੱਲ ਕਰਾਂ ਵੀ ਜਿਹੜੀ ਮੇਰੀ ਗੱਲ ਤੋਂ ਇਹ ਪ੍ਰਭਾਵਿਤ ਹੋਵਣ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕੋ ਗੱਲ ਕਹਿੰਦੇ ਵੀ ਜਾਂ ਤਾਂ ਤੁਸੀਂ ਇਸ ਜਗ੍ਹਾ ਨੂੰ ਛੱਡ ਕੇ ਚਲੇ ਜਾਓ ਤੇ ਨਹੀਂ ਫਿਰ ਸਾਡੀਆਂ ਜਿਹੜੀਆਂ ਕਰਾਮਾਤਾਂ ਤਾਕਤਾਂ ਨੇ ਨਾ, ਉਹਨਾਂ ਦੇ ਨਾਲ ਤੁਹਾਨੂੰ ਅਸੀਂ ਖਤਮ ਕਰ ਦੇਵਾਂਗੇ, ਮਾਰ ਮੁਕਾਵਾਂਗੇ ਤੁਹਾਡੀ ਫੌਜ ਦੇ ਸਮੇਤ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਜੋ ਸਤਿਗੁਰੂ ਪਾਤਸ਼ਾਹ ਬਚਨ ਕਰਦੇ, ਦੇਖੋ ਹੋਣਾ ਤਾਂ ਇਹ ਚਾਹੀਦਾ ਸੀ ਕਿ ਸਿੱਧਾਂ ਦੀਆਂ ਇੰਨੀਆਂ ਲੰਬੀਆਂ ਉਮਰਾਂ ਹੋ ਚੁੱਕੀਆਂ ਨੇ, ਜਪ ਤਪ ਕਰਦਿਆਂ ਬਹੁਤ ਸਮਾਂ ਹੋ ਗਿਆ, ਪਰ ਤਪ ਕਰਦਿਆਂ ਜਪ ਕਰਦਿਆਂ ਅੰਦਰ ਦੀ ਜਿਹੜੀ ਮੈਂ ਮੇਰੀ ਸੀ ਉਹ ਹਉਮੈ ਉਹ ਮਰੀ ਨਹੀਂ। ਹਉਮੈ ਤਾਂ ਉਸੇ ਤਰ੍ਹਾਂ ਅੰਦਰ ਆ ਨਾ, ਹੰਕਾਰ ਅੰਦਰ ਉਛਾਲੇ ਮਾਰਦਾ ਹੈ। ਸਾਡੇ ਵਰਗੀ ਤਾਕਤ ਕਿਹਨੇ ਰੱਖ ਲੈਣੀ ਆ ਦੁਨੀਆ ਦੇ ਵਿੱਚ? ਕਿਹੜਾ ਕੋਈ ਇਸ ਕਲਯੁਗ ਦੇ ਅੰਦਰ ਕਿਹੜਾ ਤਾਕਤਵਰ ਹੋਏਗਾ? ਪਰ ਅੱਜ ਉਸ ਸਤਿਗੁਰੂ ਜੀ ਦੇ ਅੱਗੇ ਸਵਾਲ ਜਵਾਬ ਕਰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਆ, ਸਤਿਗੁਰ ਅਗਮ ਅਗਾਧ ਬੋਧ ਕਿਹੜਾ ਝੱਲੇ ਗੁਰੂ ਦੀ ਝੱਲ ਹੈ ਜੀ।